ਜੀ, ਮੈਂ ਤੁਹਾਡੀ ਆਪਣੀ ਬਲਜਿੰਦਰ ਕੌਰ, ਸਵਾਗਤ ਹੈ ਮੇਰੇ ਚੈਨਲ Nahar family ਤੇ।
ਤੇ ਕਹਿ ਕੇ ਠੀਕ।
ਅਰਦਾਸ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਆਪਾਂ ਇਸ ਚੀਜ਼ ਤੇ ਵਲੌਗ ਬਣਾਉਣ ਜਾ ਰਹੇ ਹਾਂ ਕਿ ਤੁਸੀਂ ਵੀ ਦੱਸੋ ਥੋੜ੍ਹਾ ਜਿਹਾ ਮੈਨੂੰ। ਕਰਨ ਲੱਗੇ ਹਾਂ ਕਿ ਆਪਣੇ ਕੋਲ ਹੈਗੀ ਇੱਕ ਮੈਡੀਸਿਨ, ਜਿਨ੍ਹਾਂ ਨੂੰ ਹੈਲਥ ਦੇ ਅਕੋਰਡਿੰਗ ਕੋਈ ਵੀ ਪ੍ਰੋਬਲਮ ਆ, ਜਿੱਦਾਂ ਕਿ ਹਾਰਟ ਦੀ ਪ੍ਰੋਬਲਮ ਆ, ਗੋਡੇ ਗਿੱਟਿਆਂ ਦੀ ਪ੍ਰੋਬਲਮ ਆ, ਜਿੱਦਾਂ ਆਹੋ ਉਹੀ ਹੋ ਗਿਆ ਵੀ ਮਤਲਬ ਡਾਕਟਰ ਸਾਹਿਬ, ਹੁਣ ਆਪਾਂ ਜਦੋਂ ਉਹਨਾਂ ਨੂੰ ਵੀਡੀਓ ਪਾਵਾਂਗੇ ਫਿਰ ਹੀ ਪਤਾ ਲੱਗੂਗਾ ਵੀ ਡਾਕਟਰ ਆ।
ਸਾਡੇ ਥੋੜ੍ਹੇ ਡਾਕਟਰ ਸਾਹਿਬ ਆਏ ਆ।
ਉਹ ਹੈਗੀ ਆ ਅਮੈਰੀਕਾ ਦੀ ਆ, ਹੈ ਨਾ, ਅਮੈਰੀਕਾ ਦੀ ਦਵਾਈ ਆ ਅਤੇ ਉਹ ਬਹੁਤ ਹੀ ਇਹ ਗਰੰਟੀ ਨਾਲ ਤੁਹਾਨੂੰ ਦਵਾਈ ਦਊਗੀ। ਕਿਸੇ ਨੂੰ ਵੀ ਲੋੜ ਹੋਵੇ, ਜਿੱਦਾਂ ਹਾਰਟ ਦੀ, ਸ਼ੂਗਰ ਦੀ ਕੋਈ ਵੀ ਪ੍ਰੋਬਲਮ ਹੋਵੇ, ਉਹਦੇ ਅਕੋਰਡਿੰਗ ਨੰਬਰ ਆਪਾਂ ਪਾ ਦਾਂਗੇ ਵੀਡੀਓ ਦੇ ਵਿੱਚ, ਤਾਂ ਨੰਬਰ ਉਹ ਡਾਕਟਰ ਸਾਹਿਬ ਨਾਲ ਤੁਸੀਂ ਗੱਲ ਕਰ ਸਕਦੇ ਜੇ ਨੰਬਰ ਲਾ ਕੇ, ਅਤੇ ਕੋਈ ਵੀ ਪ੍ਰੋਬਲਮ ਹੋਵੇ ਆਪਣੀ ਪ੍ਰੋਬਲਮ ਦੱਸ ਕੇ ਅਤੇ ਦਵਾਈ ਤੁਸੀਂ ਲੈ ਲਓ। ਅਤੇ ਕੋਈ ਉਹ ਨਹੀਂ ਆ, ਕੋਈ ਫਰੋਡ ਨਹੀਂ ਆ, ਕੋਈ ਧੋਖਾ ਨਹੀਂ ਆ। ਅਤੇ
ਸਾਡੇ ਦੱਸਣ ਵਾਸਤੇ ਇੱਥੇ ਆਏ ਆ।
ਹਾਂ, ਪੂਰਾ ਟਰਸਟ ਕਰਕੇ, ਵਿਸ਼ਵਾਸ ਨਾਲ, ਭਰੋਸੇ ਨਾਲ ਤੁਸੀਂ ਆਪਣੇ ਜਿੱਦਾਂ ਆਪਣੀਆਂ ਮਾਤਾਵਾਂ ਨੂੰ, ਆਪਣੀਆਂ ਮਾਤਾ ਮਾਤਾ ਆਪਣੀਆਂ ਨੂੰ, ਆਪਣੀਆਂ ਮਾਵਾਂ ਨੂੰ, ਜਿਨ੍ਹਾਂ ਨੂੰ ਵੀ ਕੋਈ ਸ਼ੂਗਰ ਦੀ ਜਾਂ ਕਿੰਨਾ ਪ੍ਰੋਬਲਮ ਆ, ਕੀ ਆ, ਸਹੀ ਆ।
ਆਹ ਠੀਕ ਆ, ਤਾਂ ਵੀਡੀਓ ਅੱਗੇ ਬਸ ਪਾ ਦੇਣਾ ਐਡ ਕਰ।
ਅਤੇ ਕੋਈ ਵੀ ਪ੍ਰੋਬਲਮ ਹੋਵੇ ਤਾਂ ਉਹ ਗਾੜੀ ਤੁਹਾਨੂੰ ਡਾਕਟਰ, ਮੈਂ ਤੁਹਾਨੂੰ ਵੀਡੀਓ ਲਾ ਦਿੰਦੀ ਹਾਂ ਅੱਗੇ, ਡਾਕਟਰ ਸਾਹਿਬ ਸਾਰੇ ਸਮਝਾ ਦੂਗੇ ਤੁਹਾਨੂੰ।
ਡਾਕਟਰ ਸਾਹਿਬ ਆਪੇ ਦੱਸ ਦੇਣਗੇ।
ਠੀਕ ਆ ਜੀ।
ਕਿਵੇਂ ਕਰਦਾ ਵਾ? ਕੁਦਰਤ ਨੇ ਕੁਛ ਨਾ ਇਹਦੇ ਅੰਦਰ ਇਹੋ ਜਿਹੀਆਂ ਤਾਕਤਾਂ ਪਾਈਆਂ ਵਾ ਜਿਹੜੀਆਂ ਬਿਮਾਰੀ ਨਾਲ ਲੜਦੀਆਂ, ਠੀਕ ਹੈ ਜੀ। ਇਹ ਸਾਡਾ ਸਰੀਰ ਸਾਡੀ ਆਪਣੀ ਸਫਾਈ ਆਪੇ ਕਰਦਾ। ਕਿਵੇਂ ਕਰਦਾ ਵਾ ਕਿ ਜਿਹੜਾ ਭੋਜਨ ਆਪਾਂ ਖਾਂਦੇ ਸਵੇਰੇ, ਦੁਪਹਿਰੇ, ਰਾਤ ਨੂੰ ਵੀ ਖਾਂਦੇ, ਠੀਕ ਹੈ ਜੀ। ਆਪਾਂ ਭੋਜਨ ਖਾ ਕੇ ਰਾਤ ਨੂੰ ਸੌਂ ਜਾਂਦੇ ਆ, ਆਪਾਂ ਸੁੱਤੇ ਹੁੰਦੇ ਪਰ ਸਾਡਾ ਸਰੀਰ ਜਿਹੜਾ ਅੰਦਰੋਂ ਕੰਮ ਕਰ ਰਿਹਾ ਹੁੰਦਾ, ਠੀਕ ਹੈ ਜੀ। ਔਰ ਜਿਹੜੇ ਭੋਜਨ ਦੇ ਵਿੱਚ ਤੱਤ ਹੁੰਦੇ ਆ ਨਾ, ਇਹ ਕੱਢ ਕੇ ਖੂਨ ਦੀ ਸਪਲਾਈ ਨੂੰ ਦੇ ਦਿੰਦਾ ਵਾ, ਪਰ ਜਿਹੜੀ ਕੁਛ ਗੰਦਗੀ ਹੁੰਦੀ ਹੈ ਇਹ ਕਿਨਾਰਿਆਂ ਤੇ ਲਾਈ ਜਾਂਦਾ, ਠੀਕ ਹੈ ਜੀ। ਕਿਨਾਰਿਆਂ ਤੇ ਕਿਵੇਂ ਲਾਉਂਦਾ ਵੀ ਜਿਹੜੀ ਇਹਨੇ ਗੰਦਗੀ ਜਿਹੜੀ ਆ ਨਾ ਫੇਫੜਿਆਂ ਵੱਲ ਨੂੰ ਭੇਜੀ ਹੁੰਦੀ ਨਾ, ਉਹ ਸਵੇਰੇ ਜਦੋਂ ਉੱਠ ਕੇ ਬਰੱਸ਼ ਕਰਨ ਲਈ ਜਾਂਦੇ ਨਾ ਤੇ ਬਲਗਮ ਦੇ ਰੂਪ ਦੇ ਵਿੱਚ ਬਾਹਰ ਆਉਂਦੀ ਆ। ਦੂਜੇ ਨੰਬਰ ਤੇ ਜਿਹੜੀ ਇਹਨੇ ਗੰਦਗੀ ਘੱਲੀ ਹੁੰਦੀ ਗੁਰਦਿਆਂ ਵੱਲ ਨੂੰ, ਉਹ ਆਉਂਦੀ ਪਿਸ਼ਾਬ ਰਾਹੀਂ ਬਾਹਰ। ਧਿਆਨ ਨਾਲ ਸੁਣਨ ਵਾਲੀ ਗੱਲ, ਠੀਕ। ਜਿਹੜੀ ਗੰਦਗੀ ਇਹਨੇ ਗੁਰਦਿਆਂ ਵੱਲ ਨੂੰ ਭੇਜੀ ਹੁੰਦੀ ਉਹ ਆਉਂਦੀ ਪਿਸ਼ਾਬ ਰਾਹੀਂ ਬਾਹਰ। ਤੀਜੇ ਨੰਬਰ ਤੇ ਜਿਹੜੀ ਗੰਦਗੀ ਇਹਨੇ ਭੇਜੀ ਹੁੰਦੀ ਆ ਅੰਤੜੀਆਂ ਵੱਲ ਨੂੰ, ਉਹ ਆਉਂਦੀ ਆ ਲੈਟਰਿਨ ਰਾਹੀਂ ਬਾਹਰ। ਚੌਥੇ ਨੰਬਰ ਤੇ ਜਿਹੜੀ ਗੰਦਗੀ ਇਹਨੇ ਭੇਜੀ ਹੁੰਦੀ ਸਕਿਨ ਵੱਲ ਨੂੰ, ਉਹ ਆਉਂਦੀ ਆ ਪਸੀਨੇ ਰਾਹੀਂ ਬਾਹਰ। ਪਰ ਤੁਸੀਂ ਅੱਜ ਤੋਂ ਪੈਂਤੀ ਚਾਲੀ ਸਾਲ ਪਿੱਛੇ ਚੱਲ ਜਾਓ, ਲੋਕਾਂ ਦੇ ਬਹੁਤ ਵੱਡੇ ਵੱਡੇ ਗੜ੍ਹ ਨਿਕਲਦੇ ਹੁੰਦੇ ਸੀ। ਹੁਣ ਵੀ ਕਿਸੇ ਦੇ ਨਹੀਂ ਨਿਕਲਦਾ ਨਾ, ਬਹੁਤ ਘੱਟ ਨਿਕਲਦੇ। ਕਿਉਂ ਨਿਕਲਦੇ ਹੁੰਦੇ ਸੀ? ਕਿਉਂਕਿ ਉਦੋਂ ਲੋਕਾਂ ਦਾ ਇਮਿਊਨ ਸਿਸਟਮ ਅੰਦਰੋਂ ਇੰਨਾ ਸਟਰੋਂਗ ਹੁੰਦਾ ਸੀ ਨਾ ਕਿ ਉਹ ਬਿਮਾਰੀ ਨੂੰ ਬਾਹਰ ਨੂੰ ਧੱਕ ਦਿੰਦਾ ਹੁੰਦਾ ਤੇ ਉਹ ਫੋੜੇ ਫਿੰਸੀ ਦੇ ਰੂਪ ਦੇ ਵਿੱਚ ਉਹ ਬਿਮਾਰੀ ਬਾਹਰ ਨਿਕਲ ਆਉਂਦੀ ਹੁੰਦੀ, ਠੀਕ ਹੈ ਜੀ। ਪਰ ਸਾਡਾ ਹੁਣ ਉਹ ਅੰਦਰ ਦਾ ਇਮਿਊਨ ਸਿਸਟਮ ਇੰਨਾ ਕਮਜ਼ੋਰ ਹੋ ਚੁੱਕਾ ਵਾ ਵੀ ਸਾਡਾ ਸਰੀਰ ਜਿਹੜੀ ਸਫਾਈ ਅੰਦਰ ਦੀ ਕਰ ਹੀ ਨਹੀਂ ਪਾਉਂਦਾ ਸਹੀ ਤਰੀਕੇ ਨਾਲ। ਔਰ ਜਦੋਂ ਕਰ ਨਹੀਂ ਪਾਉਂਦਾ ਤੇ ਉੱਥੋਂ ਜਿਹੜੀ ਗੰਦਗੀ ਰੁਕ ਜਾਂਦੀ ਨਾ ਸਾਡੇ ਅੰਦਰ, ਉੱਥੋਂ ਬਿਮਾਰੀ ਬਣਨੀ ਸ਼ੁਰੂ ਹੁੰਦੀ ਆ। ਔਰ ਜਦੋਂ ਸ਼ੁਰੂ ਹੁੰਦੀ ਬਿਮਾਰੀ ਬਣਨੀ ਤੇ ਸਾਡੇ ਸਰੀਰ ਤੇ ਕੁਝ ਲੱਛਣ ਆਉਂਦੇ ਆ। ਲੱਛਣ ਕੀ ਆਉਂਦੇ ਆ? ਕਿਸੇ ਦਾ ਬੀਪੀ ਵੱਧ ਗਿਆ, ਕਿਸੇ ਦਾ ਬੀਪੀ ਘਟ ਗਿਆ, ਕਿਸੇ ਨੂੰ ਮਾਈਗ੍ਰੇਨ, ਕਿਸੇ ਨੂੰ ਸਰਵਾਈਕਲ, ਕਿਸੇ ਨੂੰ ਟਾਈਫਾਇਡ ਬੁਖਾਰ, ਕਿਸੇ ਨੂੰ ਯੂਰਿਕ ਐਸਿਡ, ਕਿਸੇ ਨੂੰ ਸਕਿਨ ਦੀ ਪ੍ਰੋਬਲਮ, ਠੀਕ ਹੈ ਜੀ। ਉਹ ਲੱਛਣ ਆਉਂਦੇ ਆ। ਹੁਣ ਜਦੋਂ ਕੋਈ ਲੱਛਣ ਆਉਂਦੇ ਸਾਡੇ ਸਰੀਰ ਤੇ, ਤੇ ਅਸੀਂ ਉਹ ਡਾਕਟਰ ਦੇ ਕੋਲ ਜਾ ਕੇ ਟਰੀਟਮੈਂਟ ਕਰਾਉਂਦੇ ਆ, ਠੀਕ ਹੈ ਜੀ। ਔਰ ਉਹ ਜਿਹੜੇ ਲੱਛਣ ਆ, ਅੰਗਰੇਜ਼ੀ ਦਵਾਈ ਜਿਹੜੀ ਉਹਨੂੰ ਦਬਾ ਕੇ ਰੱਖਦੀ ਆ। ਕਿੰਨੇ ਟਾਈਮ ਲਈ? ਕੋਈ ਮਹੀਨੇ ਲਈ, ਦੋ ਮਹੀਨਿਆਂ ਲਈ, ਛੇ ਮਹੀਨਿਆਂ ਵਾਸਤੇ। ਹੁਣ ਜਿੰਨੀ ਦੇਰ ਸਾਡੇ ਅੰਦਰੋਂ ਉਹ ਗੰਦਗੀ ਜਿਹੜੀ ਆ ਨਹੀਂ ਨਿਕਲੂਗੀ, ਬਿਮਾਰੀ ਦੀ ਜੜ੍ਹ ਨਹੀਂ, ਉਹ ਉਹਨਾਂ ਉਨੀ ਦੇਰ ਉਹ ਲੱਛਣ ਬਾਰ-ਬਾਰ ਆਉਂਦੇ ਹੀ ਰਹਿਣੇ ਆ, ਠੀਕ ਹੈ ਜੀ। ਇਹਨੇ ਕੀ ਕਰਨਾ ਹੈ? ਰਸਾਇਣ ਇੱਕ ਜੜੀਆਂ ਬੂਟੀਆਂ ਦਾ ਅਰਕ ਆ। ਇਹਨੇ ਕੀ ਕਰਨਾ? ਸਾਡੇ ਅੰਦਰ ਦੀ ਉਹ ਗੰਦਗੀ ਜਿਹੜੀ ਆ ਨਾ, ਉਹਨੂੰ ਬਾਹਰ ਕੱਢ ਦੇਣਾ, ਬਿਮਾਰੀ ਦੀ ਜਿਹੜੀ ਜੜ੍ਹ ਆ। ਔਰ ਜਦੋਂ ਇਹ ਬਿਮਾਰੀ ਦੀ ਜੜ੍ਹ ਅੰਦਰੋਂ ਨਿਕਲੂਗੀ, ਉਹ ਜਿਹੜੇ ਲੱਛਣ ਆਉਂਦੇ ਫਿਰ ਠੀਕ ਹੋਣੇ। ਜੇ ਨਹੀਂ ਉਹ ਗੰਦਗੀ ਨਿਕਲਦੀ ਤੇ ਉਹ ਬਾਰ-ਬਾਰ ਲੱਛਣ ਆਉਂਦੇ ਹੀ ਰਹਿਣੇ ਤੇ ਆਪਾਂ ਨੂੰ ਬਾਰ-ਬਾਰ ਦਵਾਈਆਂ ਖਾਣੀਆਂ ਹੀ ਪੈਣੀਆਂ, ਠੀਕ ਹੈ ਜੀ। ਔਰ ਇਹਨੇ ਪ੍ਰੋਪਰ ਅੰਦਰ ਦੀ ਸਫਾਈ ਕਰਨੀ ਆ, ਸਾਡਾ ਇਮਿਊਨ ਸਿਸਟਮ ਜਿਹੜਾ ਵਾ ਉਹਨੂੰ ਤਗੜਾ ਕਰਨਾ ਇਹਨੇ, ਤੇ ਬਾਕੀ ਜਿਹੜਾ ਵਾ ਜਿਸ ਤਰ੍ਹਾਂ ਮਤਲਬ ਜਿਹੜੀ ਵੀ ਬਿਮਾਰੀ ਉਹਨੂੰ ਜੜ੍ਹ ਤੋਂ ਠੀਕ ਕਰਨਾ ਵਾ, ਠੀਕ ਹੈ ਜੀ। ਬਿਮਾਰੀ ਚੋਂ ਵੀ ਇਹਨੇ ਕੱਢਣਾ ਵਾ, ਇਮਿਊਨ ਸਿਸਟਮ ਵੀ ਤਗੜਾ ਕਰਨਾ ਵਾ, ਤੇ ਮਤਲਬ ਜਿਹੜੀ ਸਿਹਤ ਨੂੰ ਇਹਨੇ ਬਿਲਕੁਲ ਤੰਦਰੁਸਤ ਰੱਖਣਾ, ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੋਵੇ।
ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੋਵੇ, ਜਿਸ ਤਰ੍ਹਾਂ ਤੁਹਾਡੀ ਥੋੜੀ ਸਿਹਤ ਹੈ ਨਾ, ਇਹਨੇ ਜਿੰਨੇ
ਹਾਂਜੀ। ਮੇਰੇ ਤੇ ਭਾਜੀ ਰਸੌਲੀ ਆ ਪਾਣੀ ਵਾਲੀ।
ਇਹਦੇ ਨਾਲ ਠੀਕ ਹੋ ਜਾਏਗੀ ਬਿਲਕੁਲ
ਤੇ ਇੱਕ ਮੇਰੇ ਫੇਫੜਿਆਂ 'ਚ ਪਾਣੀ ਆ।
ਠੀਕ ਹੋ ਜਾਣੇ, ਠੀਕ ਹੋ ਜਾਣਾ ਇਹਦੇ ਨਾਲ।
ਠੀਕ ਹੋ ਜਾਓਗੇ ਇਹਦੇ ਨਾਲ ਬਿਲਕੁਲ।
ਮੈਂ ਅਲਟਰਾਸਾਊਂਡ ਕਰਾਈ ਤੇ ਵੀ ਫੇਫੜੇ ਇੱਕ 'ਚ ਪਾਣੀ ਆ ਨਾ।
ਇਹਨਾਂ ਨੂੰ ਦਿਖਾਇਓ ਵੀਡੀਓ ਬਾਅਦ ਚੋਂ, ਤੁਹਾਨੂੰ ਵੀਡੀਓ ਦਿਖਾਉਂਦੇ ਹੋਏ ਹੈਗੀ ਫੋਨ 'ਚ, ਉਹ ਵੇਖਿਓ।
ਫਰਕ ਫਰਕ ਪੈ ਜਾਏਗਾ ਇਹਦੇ ਨਾਲ, ਠੀਕ ਹੈ ਜੀ। ਤੇ ਜਿੰਨਾ ਤੁਹਾਡਾ weight ਚਾਹੀਦਾ ਵਾ, ਇਹਨੇ ਉਨਾ weight ਲੈ ਕੇ ਆਉਣਾ ਵਾ। ਫਿਰ ਤੋਂ ਜਿੰਨਾ ਮੰਨ ਲਓ ਪੈਂਹਠ ਕਿਲੋ, ਸੱਤਰ ਕਿਲੋ weight ਚਾਹੀਦਾ ਤੁਹਾਡਾ, ਹੁਣ ਤੁਹਾਡਾ ਜ਼ਿਆਦਾ weight ਆ, ਇਹ ਜ਼ਿਆਦਾ weight ਨਾਲ ਤੁਹਾਡੇ ਗੋਡੇ ਜਿਹੜੇ ਆ ਪ੍ਰੋਬਲਮ ਆਉਣੀ, ਗੋਡਿਆਂ ਤੇ ਦਰਦਾਂ ਹੋਣੀਆਂ ਵਾ, ਹੋਰ ਵੀ ਕਈ ਤਰ੍ਹਾਂ ਦੇ ਰੋਗ ਅੰਦਰ ਬਣਨੇ ਆ।
ਹਾਂਜੀ।
ਇਹਨੇ A to Z ਸਾਰੇ ਹੀ ਰੋਗ ਅੰਦਰੋਂ ਖਤਮ ਕਰ ਦੇਣੇ,
ਤੁਹਾਡੇ ਵਰਗੀ ਸੇਮ ਲੇਡੀ ਨੇ ਇੱਕ ਨੇ ਦਵਾਈ ਲਈ, ਤਿੰਨਾਂ ਦਿਨਾਂ ਬਾਅਦ ਉਹਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ, ਵੇਖਿਓ।
ਠੀਕ ਹੈ ਜੀ। ਇਸ ਕਰਕੇ ਇਹਨੂੰ ਸ਼ੁਰੂ ਕਰੋਗੇ ਤੇ ਹੌਲੀ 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 ਅੰਗਰੇਜ਼ੀ ਦਵਾਈਆਂ ਤੋਂ ਖਹਿੜਾ ਛੁੱਟ ਜਾਏ।
ਦਵਾਈ ਤਾਂ ਹੁਣ ਖਾਂਦੇ ਰਹੀਦਾ, ਕੀ ਕਰੀਏ।
ਪਰ ਪਤਾ ਨਹੀਂ ਨਾ ਆਪਾਂ ਨੂੰ, ਤਾਂ ਹੀ ਤੇ ਆਪਾਂ ਖਾ ਰਹੇ ਹਾਂ।
ਜਦੋਂ ਬੀਪੀ ਬੂਪੀ ਵੱਧ ਜਾਂਦਾ ਫਿਰ ਲਿਆਉਣੀ ਪੈਂਦੀ ਆ। ਖਾਣੀ ਪੈਂਦੀ ਆ ਫਿਰ।
ਪਰ ਇਹਨੇ ਪ੍ਰੋਪਰ ਉਹ ਜਿਹੜੀ ਗੰਦਗੀ ਆ ਨਾ ਅੰਦਰ, ਉਹ ਗੰਦਗੀ ਇਹਨੇ ਨਾੜਾਂ ਚੋਂ ਬਾਹਰ ਕੱਢ ਦੇਣੀ, ਸਫਾਈ ਕਰ ਦੇਣੀ ਅੰਦਰ ਦੀ।
ਹਾਂਜੀ।
ਜਦੋਂ ਗੰਦਗੀ ਨਿਕਲ ਗਈ ਤੇ ਰੋਗ ਆਪਣੇ ਆਪ ਹੀ ਠੀਕ ਹੋ ਜਾਣਾ ਵਾ, ਠੀਕ ਹੈ ਜੀ। ਬਾਕੀ ਤੁਹਾਡਾ ਕੋਈ ਵੀ ਸਵਾਲ ਹੈਗਾ ਤੇ ਪੁੱਛ ਸਕਦੇ ਹੋ।
ਕੋਈ ਦਿੱਕਤ ਪਰੇਸ਼ਾਨੀ ਹੈਗੀ ਨਾ ਵੀ
ਦਿਖਾ ਦੋ ਵੀਡੀਓ।
ਕੋਈ ਵੀ ਕਿਸੇ ਤਰ੍ਹਾਂ ਦੀ
ਇਹ ਆਹ ਪ੍ਰੋਬਲਮ ਆ ਨੂੰ ਅਸੀਂ ਦਵਾਈ ਲੈਣੀ।
ਨਹੀਂ, ਜਿੱਦਾਂ ਤੁਸੀਂ ਕਹਿਣ ਡੇ ਨਾ ਵੀ ਤੁਹਾਨੂੰ ਪ੍ਰੋਬਲਮ ਆ, ਕਿੰਨੀਆਂ ਦੱਸਣ ਡੇ ਆ।
ਮੇਰੇ ਆ ਬਾਹਰ ਵੀ ਆਈ ਨਾ ਰਸੌਲੀ।
ਇਹਦੇ ਬਾਹਰ ਐਡੀ ਕੋ ਲੰਬੀ
ਉਹ
ਆਹ ਵੇਖੋ ਇੱਧਰ,
ਏ।
ਦੱਸੋ ਡਾਕਟਰ। ਹਾਂ, ਉਧਰ ਵੇਖੋ ਕੀ ਬਣਿਆ।
ਆਹ ਵੇਖੋ
ਹਾਂ
ਵੀ ਬਾਹਰ ਵੀ ਪਹਿਲੋਂ ਇਹ ਇੰਨੀ ਕੁ ਸੀ ਤੇ ਮੈਂ ਇੰਨੀ ਤੋਂ ਮੈਂ ਮੈਂ ਵੀ ਸੋਚਿਆ ਵੀ ਤੇ ਬਾ- ਤੇ ਵੀ ਮੈਂ ਸੋਚਿਆ ਵੀ ਇਹ ਮੌਕਾ ਵਾ,
ਕਿੰਨੇ ਦਾ ਇਹਨੇ ਹਸਪੀਟਲ ਬਦਲੇ ਆ, ਨਾ ਇਹ ਕਰਾਉਂਦੀ ਏ।
ਹੂੰ ਦਰਦ ਹੁੰਦੀ ਜੇ?
ਮੈਨੂੰ ਸਾਰਿਆਂ ਦੇ ਵੀ ਮੌਕਾ ਹੈ। ਹਾਂਜੀ, ਪੀੜ ਹੁੰਦੀ ਜਦੋਂ ਮੈਂ ਏਦਾਂ ਵੀ ਪੈਰਾਂ ਭਾਰ ਬਹਿਨੀ ਤੇ ਉਦੋਂ ਪੀੜ ਹੁੰਦੀ ਆ।
ਕੋਈ ਨੀ, ਕੋਈ ਨੀ, ਇਹਨੂੰ ਸ਼ੁਰੂ ਕਰੋ ਜੀ।
ਉਹ ਤਰ੍ਹਾਂ ਮੈਂ ਵੀ ਜਦੋਂ ਏਦਾਂ ਵੀ ਸਾਰਾ ਸਰੀਰ ਹੀ ਪੀੜ ਕਰਦਾ ਗਾ ਜੋੜਾਂ 'ਚ।
ਕੁਛ ਪਰਹੇਜ਼ ਹੁੰਦੇ ਆ, ਉਹ ਤੁਹਾਨੂੰ ਦੱਸ ਦਾਂਗੇ ਤੁਸੀਂ ਕਿਹੜੀ ਚੀਜ਼ ਲੈ ਖਾਣੀ ਆ, ਕਿਹੜੀ ਨਹੀਂ ਖਾਣੀ, ਠੀਕ ਹੈ?
ਹਾਂਜੀ।
ਤੁਹਾਨੂੰ ਕੀ ਪ੍ਰੋਬਲਮ ਸਕਿਨ ਦੀ, ਕੀ ਕਹਿੰਦੇ?
ਕਿੰਨਾ?
ਮੈਨੂੰ ਨੀ ਕੋਈ ਪ੍ਰੋਬਲਮ, ਉਹ ਖਾਰਸ਼ ਹੁੰਦੀ ਸੀ ਮੇਰੇ ਪਹਿਲਾਂ ਤੇ ਆਈ ਤਾਂ
ਹਾਂ, ਬੋ ਇਹਦੀ ਬੋਡੀ ਤੇ ਖਾਰਸ਼ ਹੁੰਦੀ ਸੀ,
ਪਤਾ ਕੀ ਆ, ਜਦੋਂ
ਅੱਗੇ
ਅਲਰਜੀ ਸੀ।
ਬੋਡੀ ਦੇ ਵਿੱਚ ਖਾਰਸ਼ ਹੋਵੇ ਨਾ, ਹਾਂ, ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਅੰਦਰ ਹੁੰਦੀਆਂ ਕਿ ਜਿਹੜੀਆਂ ਬਾਹਰ ਨੂੰ ਸਰੀਰ ਧੱਕਦਾ ਵਾ ਉਹਨਾਂ ਨੂੰ,
ਪੈਰਾਂ ਦੇ ਨੀਚੇ ਵੀ ਤੇ ਹੱਥਾਂ ਦੇ ਵੀ।
ਖਾਰਸ਼ ਦਾ ਤੇ ਗਰਮੀਆਂ 'ਚ ਬੜਾ ਆਇਆ ਸੀ, ਜਿੱਦਾਂ
ਠੀਕ ਹੈ? ਜਿਹੜੀ ਤੁਸੀਂ ਅਲਰਜੀ ਵਾਲੀ
ਗਰਮੀ ਚ ਹੀ ਤੇ ਔਰ ਆਹ ਜਿਆਦਾ ਹੱਥਾਂ ਏਦਾਂ ਹੁੰਦੀ।
ਖਾਰਸ਼ ਜੀ ਹੋਈ ਜਾਣੀ ਹੋਈ ਜਾਣੀ, ਉਹ ਤੇ
ਅੰਗਰੇਜ਼ੀ ਦਵਾਈ ਖਾਧੀ ਹੋਣੀ ਤੁਸੀਂ,
ਹਾਂਜੀ।
ਦਵਾਈਆਂ ਖਾ ਖਾ ਕੇ ਸ਼ਦਾਈ ਹੋ ਗਈ।
ਤੁਹਾਨੂੰ ਉਹਨੇ ਹੁਣ ਨਹੀਂ ਕੁਛ ਵੀ ਦੱਸਣਾ।
ਹੂੰ
ਆਉਣ ਵਾਲੇ ਪੰਜਾਂ ਸੱਤਾਂ ਸਾਲਾਂ ਨੂੰ ਉਹਨੇ ਤੁਹਾਡੇ ਸਕਿਨ ਤੇ ਜਿਹੜਾ ਨਾ ਬੜੀ ਇੰਨੀ ਕੁ ਪਤਲੀ ਕਰ ਦੇਣਾ ਕਿ ਕੋਈ ਮਾੜਾ ਜਿਹਾ ਇੱਥੇ ਹੱਥ ਲੱਗ ਗਿਆ ਨਾ, ਉੱਥੇ
ਹੂੰ
ਹੂੰ।
ਦਾਗ ਪੈਣਾ ਸ਼ੁਰੂ ਹੋ ਜਾਣਾ, ਨੀਲ ਪੈਣਾ ਸ਼ੁਰੂ ਹੋ ਜਾਣਾ।
ਇਹਦੀ ਦਾਦੀ ਦੇ ਤੇ ਪਹਿਲਾਂ ਦੰਦੀ ਵੱਢੀ, ਏਡਾ ਪਿਆ ਡੂੰਘ ਪਿਆ।
ਸੱਚੀ ਉਹਨਾਂ ਦੀ ਵੀ ਸਕਿਨ ਵੇਖਿਆ, ਉਹ ਤੇਰੀ ਸੱਸ ਹੁੰਦੀ ਨਾ, ਸਕਿਨ ਉਹਦੇ
ਸਾਡੇ ਤੇ ਚਲੋ ਵਾਰੀ ਆਂਦੀ
ਸਾਈਡ ਇਫੈਕਟ ਹੈ ਨਾ, ਸਾਈਡ ਇਫੈਕਟ ਸਾਰੇ
ਉਹਦੀ ਬਹੁਤ ਜ਼ਿਆਦਾ
ਉਹਨੂੰ ਐਵੇਂ
ਉਹ ਖਤਮ ਕਰ ਦੇਣੇ ਨੇ, ਠੀਕ ਹੈ?
ਉਹਨੂੰ ਐ ਹੀ ਫੜ ਲਓ ਤੇ ਉਸੇ ਨੀਲ ਪੈ ਜਾਂਦੇ।
ਉਹਦੀ ਸਕਿਨ ਖਰਾਬ ਹੋਈ ਆ ਕਿ ਹੂੰ।
ਬਹੁਤ ਖਰਾਬ ਹੋਈ
ਪਤਲੀ ਉਹਦੀ
ਫਿਰ ਜਿੰਨਾ ਤੁਹਾਡਾ weight ਚਾਹੀਦਾ ਹਾਈਟ ਦੇ ਮੁਤਾਬਕ, ਇਹਨੇ ਨੂੰ ਬੈਲੈਂਸ ਦੇ ਵਿੱਚ ਲੈ ਕੇ ਆਉਣਾ।
ਐਡਾ ਸਾਰਾ ਆਇਆ, ਮੈਂ ਕੀ ਵੱਜ ਗਿਆ
ਜਦੋਂ
ਵੱਡੀ ਲੱਤੋਂ ਦੀ
ਤੇਰੇ? ਉਹ ਆਂਦੀ ਉਹਨੇ ਦੰਦੀ ਵੱਢੀ, ਮੈਂ ਇੰਨੀ ਦੰਦੀ ਵੱਢ
ਹਾਰਮੋਨ ਅੰਦਰ ਦੇ ਇਨਬੈਲੈਂਸ ਹੋ ਜਾਂਦੇ ਆ ਨਾ, ਤੇ ਸਰੀਰ ਦਾ ਸਾਰਾ ਹੀ ਢਾਂਚਾ ਜਿਹੜਾ ਨਾ ਉਹਦਾ ਮਤਲਬ ਅਪ ਅਪਸੈਟ ਹੋ ਜਾਂਦਾ ਸਾਰਾ।
ਉਹਦੀ ਉਹਦੀ ਸਕਿਨ ਉਹਦੀ ਪੈਲੀ ਪਤਲੀ।
ਇਹਨੇ ਉਹਨੂੰ ਸਾਰੇ ਨੂੰ ਬੈਲੈਂਸ ਦੇ ਵਿੱਚ, ਹਾਰਮੋਨ ਜਿੰਨੇ ਵੀ ਬੈਲੈਂਸ ਦੇ ਵਿੱਚ ਲੈ ਕੇ ਆਉਣਾ, ਠੀਕ ਹੈ?
ਹੂੰ
ਤੇ ਬਾਕੀ ਜਿਹੜੀ ਤੁਹਾਨੂੰ ਪ੍ਰੋਬਲਮ ਸੀ ਨਾ ਅਲਰਜੀ ਦੀ, ਉਹਦੀ ਵਜ੍ਹਾ ਕੁਛ ਹੋਰ ਹੀ, ਤੁਸੀਂ ਅਲਰਜੀ ਦੀ ਮੈਡੀਸਨ ਖਾਈ ਗਏ, ਪਰ ਉਹਦੀ ਵਜ੍ਹਾ ਕੁਛ ਹੋਰ ਹੀ, ਅੰਦਰ ਲੀਵਰ ਦੇ ਵਿੱਚ ਕੋਈ ਖਰਾਬੀ ਹੋ ਸਕਦੀ ਆ, ਠੀਕ ਹੈ ਨਾ?
ਹਾਂ ਹਾਂ।
ਕਈ ਤਰ੍ਹਾਂ ਦੀਆਂ
ਲੀਵਰ 'ਚ ਮੇਰੇ ਪ੍ਰੋਬਲਮ ਹੈ, ਪੇਟ ਵੀ ਨੀ ਮੇਰਾ ਸਾਫ਼ ਰਹਿੰਦਾ ਸਹੀ ਤਰ੍ਹਾਂ।
ਇਹਨੇ A to Z, ਇਹਨੇ A to Z all body ਤੇ ਕੰਮ ਕਰਨਾ, ਠੀਕ ਹੈ ਜੀ?
ਤਾਰ ਦੋ।
ਤੇ ਜਿੰਨਾ ਮਤਲਬ ਤੁਹਾਡਾ weight, ਜਦੋਂ ਮਤਲਬ weight ਜਿੰਨਾ ਬੋਡੀ ਦੇ ਹਾਈਟ ਦੇ ਮੁਤਾਬਕ ਹੋ ਜੇ ਨਾ, ਹੁਣ ਜਿੰਨਾ ਮਤਲਬ ਤੁਹਾਡਾ weight ਵੱਧ ਆ ਹਨਾ, ਹੁਣ ਕੀ ਹੋ ਰਿਹਾ, ਕੀ ਲੱਗ ਰਿਹਾ ਤੁਸੀਂ?
ਹਾਂਜੀ।
ਮੰਨ ਲਓ ਤੁਹਾਡੀ ਏਜ ਹੈਗੀ ਆ ਤੀਹ ਸਾਲ, ਮੰਨ ਲਓ, ਵੈਸੇ ਐਗਜ਼ਾਮਪਲ ਦੇ ਤੌਰ ਤੇ ਮੰਨ ਲਓ, ਹਨਾ, ਪਰ ਤੁਸੀਂ ਲੱਗ ਕਿੰਨੇ ਦੇ ਰਹੇ ਜੇ?
ਠੀਕ।
ਪੈਂਤੀ ਦੇ ਲੱਗ ਰਹੇ ਜੇ। ਜਦੋਂ ਤੁਹਾਡਾ weight ਤੁਹਾਡੀ ਹਾਈਟ ਦੇ ਮੁਤਾਬਕ ਹੋ ਗਿਆ, ਏਜ ਤੁਹਾਡੀ ਮੰਨ ਲਓ ਤੀਹ ਸਾਲ ਆ, ਪਰ।
ਡਾਕਟਰ ਸਾਹਿਬ, ਇਹਨਾਂ ਨੇ ਤੁਹਾਡੀ ਵੀਡੀਓ ਵੇਖ ਕੇ ਤੁਹਾਨੂੰ ਯਕੀਨ ਹੋ ਹੀ ਗਿਆ ਹੋਊਗਾ ਤੇ ਆਪਾਂ ਤੁਹਾਨੂੰ ਨੰਬਰ ਦੇ ਦਿੰਦੇ ਆ, ਜਿਨ੍ਹਾਂ ਨੇ ਵੀ ਅਹ ਦਵਾਈ ਲੈਣੀ ਹੋਵੇ ਤਾਂ ਜਾਂ ਆਪਣੀ ਹੈਲਥ ਬਾਰੇ ਕੋਈ ਨੌਲੇਜ ਲੈਣੀ ਹੋਵੇ ਤਾਂ ਇਹਨਾਂ ਨਾਲ ਫੋਨ ਕਰਕੇ ਗੱਲ ਕਰ ਸਕਦੇ ਹੋ।
ਕੰਮ ਨਹੀਂ ਯਾਰ, ਕੰਮ ਕਰ ਜਿੰਨਾ ਚਿਰ ਚੱਲਦੀ ਨਹੀਂ ਚਾਹ, ਉਹਨਾਂ ਚਿਰ ਬੜਾ ਔਖਾ।
ਚਲੋ ਠੀਕ ਆ ਜੀ, ਓਕੇ ਬਾਏ।